ਅੱਜ ਲੁਧਿਆਣਾ ਵਿਖੇ ਪ੍ਰਿੰਕਲ ਲੁਧਿਆਣਾ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਰਾਸ਼ਨ ਸਮੱਗਰੀ ਦੇ ਨਾਲ ਕਈ ਹੋਰ ਲੋੜਵੰਦ ਚੀਜ਼ਾਂ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਲੈ ਕੇ ਜਾ ਰਹੇ ਹਨ। ਉੱਥੇ ਇਸ ਮੌਕੇ ਪ੍ਰਿੰਕਲ ਲੁਧਿਆਣਾ ਵੱਲੋਂ ਪੰਜਾਬ ਦੇ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਵੀ ਅਪੀਲ ਕੀਤੀ ਗਈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਵੀ ਲੋਕ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹਨ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ।
ਦੀਪ ਹੋਣੀ ਸਾਰੇ ਆਏ ਆ, ਇਹ ਸੇਵਾ ਵਾਲੇ ਹੱਥ ਆ, ਤੁਹਾਨੂੰ ਪਤਾ ਹੀ ਨੇ। ਤੇ ਉਧਰ 5 ਲੱਖ ਦੇ ਕੱਪੜੇ ਬੰਟੀ ਵੀਰ ਵੱਲੋਂ, ਇੱਧਰ ਸੰਦੀਪ ਵੀਰ ਵੱਲੋਂ 2-3 ਲੱਖ ਦਾ ਸਮਾਨ ਹੋਰ ਆ ਗਿਆ। ਸਭ ਤੋਂ ਜ਼ਰੂਰੀ ਜਿਹੜੀ ਗੱਲ ਆ ਵੀ ਉੱਥੇ ਲਾਈਟ ਹੈ ਨਹੀਂ, ਕੈਂਡਲ ਆ ਗਈ, ਮਾਚਿਸ ਆ ਗਈ, ਪਾਣੀ ਦੀ ਬਹੁਤ ਲੋੜ ਸੀ, ਪਾਣੀ ਆ ਗਿਆ, ਫਲ ਫਰੂਟ ਆ ਗਏ, ਰਾਸ਼ਨ ਆ ਗਏ, ਦਵਾਈਆਂ ਆ ਗਈਆਂ। ਅਸੀਂ ਤਾਂ ਇੱਕ ਛੋਟੀ ਜੀ ਬਸ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ, ਸੋ ਸਾਰੇ ਭਰਾਵਾਂ ਨੇ ਸਹਿਯੋਗ ਕੀਤਾ। ਅਸੀਂ ਵੀਡੀਓ 5 ਦੀ ਪਾਈ ਸੀ, ਸਮਾਨ 10 ਦਾ ਖੜਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਚੜ ਕੇ ਹਿੱਸਾ ਲਓ। ਜ਼ਰੂਰੀ ਨਹੀਂ ਅਸੀਂ ਇਸ ਟਾਈਮ ਪੰਜਾਬ ਨਾਲ ਖੜਨ ਦੀ ਲੋੜ ਆ, ਦੂਜੇ ਕੰਮਾਂ ਨੂੰ ਛੱਡ ਕੇ ਅਸੀਂ ਪੰਜਾਬ ਨਾਲ ਖੜੀਏ। ਸੱਚੀ ਦੇ ਵਿੱਚ ਬਹੁਤ ਬੁਰਾ ਹਾਲ ਆ, ਤੁਸੀਂ ਗਰਾਊਂਡ ਲੈਵਲ ਦੇ ਉੱਤੇ ਉੱਥੇ ਜਾ ਕੇ ਹਾਲਾਤ ਦੇਖੋ, ਲੋਕਾਂ ਦੇ ਘਰ ਤਬਾਹ ਹੋ ਗਏ। ਤਾਂ ਸਾਡੀ ਬੇਨਤੀ ਹੈ, ਜ਼ਿਆਦਾ ਗੱਲਾਂ ਨਾ ਬੋਲੀਏ, ਪੰਜਾਬ ਨਾਲ ਖੜਨ ਦੀ ਲੋੜ ਆ।
ਪ੍ਰਿੰਕਲ ਜੀ, ਕਿਹੜੇ ਕਿਹੜੇ ਸ਼ਹਿਰ ਜਾ ਰਹੇ ਹੋ ਤੁਸੀਂ?
ਅਸੀਂ ਫਿਰ ਉਧਰ ਫਾਜ਼ਿਲਕਾ ਵਾਲੀ ਸਾਈਡ ਤੇ ਜਾ ਰਹੇ ਹਾਂ, ਜਿੱਥੇ ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਸਮਾਨ ਨਹੀਂ ਪਹੁੰਚਿਆ, ਬੰਟੀ ਬਾਈ ਫੋਨ ਕਰਕੇ ਉੱਥੇ ਬੋਟ ਦਾ ਪ੍ਰਬੰਧ ਕਰ ਰਹੇ ਆ, ਕਿਉਂਕਿ ਬੋਟਾਂ ਵੀ ਬਿਜ਼ੀ ਨੇ। ਜਿੱਦਾਂ ਹੀ ਸਾਨੂੰ ਬੋਟ ਮਿਲ ਗਈ, ਅਸੀਂ ਆਪ ਜਾਵਾਂਗੇ, ਜਿੱਥੇ ਲੋੜਵੰਦ ਬੈਠੇ ਆ ਉਹਨਾਂ ਨੂੰ ਲੈ ਕੇ ਵੀ ਆਵਾਂਗੇ, ਰਾਸ਼ਨ ਵੀ ਪਹੁੰਚਾਵਾਂਗੇ, ਜਿੱਥੇ ਕਿਸੇ ਨੂੰ ਹੋਰ ਲੋੜ ਆ। 1.5-2 ਲੱਖ ਦੇ ਚੱਪਲ ਸੈਂਡਲ ਲੈ ਲਏ, ਬੂਟ ਤਾਂ ਨਹੀਂ ਲਏ ਵੀ ਹੱਲੇ ਉੱਥੇ ਚਿੱਕੜ ਬਹੁਤ ਆ। ਜਦੋਂ ਸਾਰਾ ਪਾਣੀ ਸੁੱਕ ਜਾਏਗਾ ਦੁਬਾਰਾ ਜਾਵਾਂਗੇ, ਤੁਹਾਨੂੰ ਪ੍ਰੋਮਿਸ ਕਰਦੇ ਹਾਂ, ਫਿਰ ਦੁਬਾਰਾ ਬੂਟਾਂ ਦੀ ਸੇਵਾ ਕਰਕੇ ਆਵਾਂਗੇ।
ਕਿੰਨੇ ਕੁ ਬੰਦਿਆਂ ਦੀ ਟੀਮ ਜਾ ਰਹੀ ਹੈ ਇਸ ਟਾਈਮ?
ਦੇਖੋ, ਤੁਹਾਡੇ ਸਾਹਮਣੇ ਖੜੇ ਸਾਰੇ ਭਰਾ, ਹਲੇ ਦੋ ਚਾਰ ਗੱਡੀਆਂ ਹੋਰ ਆ ਰਹੀਆਂ, ਆਪ ਹੀ ਸੇਵਾ ਕਰਕੇ ਆਵਾਂਗੇ ਭਾਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਦੂਜੇ ਨਾਲ ਉਲਝਣ ਦਾ ਸਮਾਂ ਨਹੀਂ ਹੈਗਾ। ਜੇ ਤੁਹਾਨੂੰ ਮੇਰੇ ਨਾਲ ਕੋਈ ਗੁੱਸਾ ਗਿਲਾ ਵੀ ਹੈ, ਮੈਂ ਤੁਹਾਡੇ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਤੁਸੀਂ ਪੰਜਾਬ ਨਾਲ ਖੜ ਜਾਓ, ਪੰਜਾਬ ਨੂੰ ਲੋੜ ਹੈ, ਤੁਹਾਡੀ ਬਹੁਤ ਲੋੜ ਹੈ। ਜੇ ਤੁਸੀਂ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਪਰ ਤੁਸੀਂ ਉੱਥੇ ਜਾ ਕੇ ਜਿਹੜੀ ਹੱਥਾਂ ਨਾਲ ਸੇਵਾ ਕਰ ਸਕਦੇ ਹੋ, ਉਹਦੇ 'ਚ ਵੀ ਤੁਹਾਡਾ ਜੇ ਤਿਲ ਫੁੱਲ ਯੋਗਦਾਨ ਪੈ ਜੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਜੇ ਤੁਹਾਡੇ ਨਾਲ ਕੋਈ ਸਹਿਯੋਗ ਕਰਨਾ ਚਾਹਵੇ, ਕੋਈ ਨੰਬਰ
ਕਰ ਸਕਦਾ ਭਾਜੀ, ਸਹਿਯੋਗ ਕਰਨਾ ਚਾਹੇ, ਅਸੀਂ ਪੈਸੇ ਪੂਸੇ ਤਾਂ ਕਿਸੇ ਤੋਂ ਲੈਣੇ ਨਹੀਂ, ਉਹ ਆਪਣਾ ਸਮਾਨ ਲੈ ਕੇ ਆ ਜਾਏ, ਗੱਡੀ ਸਾਡੇ ਨਾਲ ਲਾ ਲਵੇ ਤੇ ਉੱਥੇ ਜਾ ਕੇ ਸੇਵਾ ਕਰ ਲਵੇ।
ਕੋਈ ਆਪਣਾ ਨੰਬਰ ਵੀ ਦੇ ਦਿਓ ਜੀ।
ਹਾਂਜੀ, 9646388088।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਵੱਲੋਂ ਸਮਾਨ ਲੈ ਕੇ ਜਾਇਆ ਜਾ ਰਿਹਾ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਔਰ ਆਪਣਾ ਕਿੱਥੋਂ ਤੋਂ ਕਿੱਥੇ ਤੱਕ ਲੈ ਕੇ ਜਾ ਰਹੇ ਹੋ?
ਦੇਖੋ ਜੀ, ਸ਼ੁਰੂਆਤ ਹੋਈ ਸੀ ਪ੍ਰਿੰਕਲ ਵੱਲੋਂ ਤੇ ਮੇਰੇ ਵੱਲੋਂ ਕਿ ਆਪਾਂ 5 ਲੱਖ ਦੇ ਕੱਪੜੇ ਦੇਣੇ ਆ, ਪਰ ਅਸੀਂ ਬਹੁਤ ਜ਼ਿਆਦਾ ਥੈਂਕਫੁਲ ਆ। ਸੰਦੀਪ ਲੁਧਿਆਣਾ ਗਰੁੱਪ, ਸਾਡੇ ਭਾਜੀ ਨਾਲ ਖੜੇ ਨੇ, ਹਮੇਸ਼ਾ ਸਾਨੂੰ ਗਾਈਡ ਕਰਦੇ ਰਹਿੰਦੇ ਸੇਵਾ ਦੇ ਲਈ ਤੇ ਇਸ ਵਕਤ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਨੇ। ਇਹਨਾਂ ਵੱਲੋਂ ਫਰੂਟਸ, ਮੈਡੀਸਿਨਸ ਆ ਗਈਆਂ ਨੇ, ਰਾਸ਼ਨ ਦਾ ਸਮਾਨ ਆ ਗਿਆ, ਬਿਸਕੁਟਸ ਵਗੈਰਾ ਆ ਗਏ ਨੇ। ਇਹਨਾਂ ਦੇ ਛੋਟੇ ਬ੍ਰਦਰ ਸ਼ਿੰਦੇ ਵੱਲੋਂ ਮੈਡੀਸਿਨ ਦੀ ਕਾਫੀ ਸੇਵਾ ਆਈ ਹੈ, ਹੋਰ ਵੀ ਜੋ ਸਮਾਨ ਹੈ ਇਕੱਠਾ ਹੋ ਰਿਹਾ ਵਾ ਤੇ ਹੁਣ ਪਾਣੀ ਦੀ ਸੇਵਾ ਵੀ ਆ ਗਈ ਹੈ। ਤੇ ਹੁਣ ਅਸੀਂ ਇੱਥੋਂ ਨਿਕਲਾਂਗੇ ਫਾਜ਼ਿਲਕਾ ਦੇ ਵਿੱਚ ਫਿਰੋਜ਼ਪੁਰ ਵਾਲੀ ਸਾਈਡ, ਤਲਵੰਡੀ ਵਾਲੀ ਸਾਈਡ, ਹੁਣ ਉੱਥੇ ਜਾ ਕੇ ਸੇਵਾ ਹੋਏਗੀ। ਆਲਰੇਡੀ ਸਾਡੀ ਟੀਮ ਨਰੂਲਾ ਗਰੁੱਪ ਹੈਗੇ ਨੇ, ਜਿਹੜੇ ਨਰੂਲਾ ਫੈਮਿਲੀ ਹੈ, ਉਹ ਉੱਥੇ ਸੇਵਾ ਕਰਦੇ ਪਏ ਨੇ ਤੇ ਇਹਨਾਂ ਨਾਲ ਸਾਡੀ ਟੀਮ ਨੇ ਗੱਲਬਾਤ ਕਰ ਲਈ ਹੈ ਤੇ ਹੁਣ ਅਸੀਂ ਵੀ ਆਪਣੀ ਸੇਵਾ ਲੈ ਕੇ ਉੱਥੇ ਪਹੁੰਚ ਰਹੇ ਹਾਂ।
ਲੁਧਿਆਣਾ ਵਾਸੀਆਂ ਨੂੰ ਕੋਈ ਅਪੀਲ ਆਪਣੇ ਨਾਲ ਜੁੜਨ ਲਈ?
ਸਾਡੇ ਵੱਲੋਂ ਇੱਕੋ ਹੀ ਅਪੀਲ ਹੈ ਹੱਥ ਜੋੜ ਕੇ ਕਿ ਜੇ ਤੁਸੀਂ ਖੁਦ ਜਾ ਕੇ ਉੱਥੇ ਸੇਵਾ ਕਰ ਸਕਦੇ ਹੋ ਤੇ ਇਸ ਤੋਂ ਵੱਡੀ ਰੀਸ ਨਹੀਂ ਹੈਗੀ। ਦੇਖੋ, NRI ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਹੈ, ਸਮਾਨ ਸਾਰੇ ਭੇਜ ਰਹੇ ਨੇ, ਪਰ ਉੱਥੇ ਸੇਵਾ ਕਰਨ ਦੀ, ਖੁਦ ਜਾਣ ਦੀ ਸੇਵਾ ਕਰਨ ਦੀ ਲੋੜ ਹੈ। ਤੇ ਅਸੀਂ ਵੀ ਹੁਣ ਸੇਵਾ ਕਰਨ ਨਿਕਲ ਰਹੇ ਹਾਂ। ਘਰਦਿਆਂ ਨੂੰ ਦੱਸ ਕੇ ਚੱਲੇ ਹਾਂ ਕਿ 2 ਦਿਨ ਲੱਗਦੇ ਆ, 3 ਦਿਨ ਲੱਗਦੇ, ਸੇਵਾ ਕਰਕੇ ਫਿਰ ਵਾਪਸ ਆਵਾਂਗੇ, ਫਿਰ ਦੁਬਾਰਾ ਜਾਵਾਂਗੇ। ਜਦ ਤੱਕ ਇੱਕ ਵਾਰੀ ਪ੍ਰੋਪਰਲੀ ਸਾਰਾ ਸੈਟਲ ਨਹੀਂ ਹੋ ਜਾਂਦਾ, ਅਸੀਂ ਵੀ ਆਪਣਾ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੇ ਨਾਲ ਖੜੇ ਹੋਏ ਹਾਂ।
ਠੀਕ ਹੈ।